ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ 'ਚ ਆਪਾਂ ਅੱਠ ਵਜੇ ਤੋਂ ਲੈ ਕੇ ਸਵੇਰ ਤੇ ਚਾਰ ਮਈ ਦੇ ਰਾਤ ਦੇ ਮੌਸਮ ਦੀ ਗੱਲ ਕਰਾਂਗੇ। ਕਿੰਨਾ ਭਾਗਾਂ 'ਚ ਮੋ ਤੇਜ਼ ਗਰਜ ਚਮਕ ਤੇ ਤੇਜ਼ ਮੀਂਹ ਤੇ ਤੇਜ਼ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਹਵਾ ਦੀ ਆਪਾਂ ਨੂੰ ਕਿੰਨੀ ਰਫ਼ਤਾਰ ਦੇਖਣ ਨੂੰ ਮਿਲੇ, ਕਿਹਨਾਂ ਭਾਗਾਂ 'ਚ ਮੀਂਹ ਝੱਖੜ ਦੇਖਣ ਨੂੰ ਮਿਲ ਸਕਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ। ਲੱਗਾ ਤੇ ਵੀਡੀਓ ਹੁਣ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦੱਸਿਆ ਸੀਗਾ ਆਪਾਂ ਦੁਪਹਿਰ ਦੀ ਵੀਡੀਓ 'ਚ ਕਿ ਆਪਣੇ ਮਾਲਵੇ ਬੈਲਟ ਵਿੱਚ ਇੱਕ ਸਿਸਟਮ ਕ੍ਰੀਏਟ ਹੋਊਗਾ, ਉਹ ਸਿਸਟਮ ਕ੍ਰੀਏਟ ਹੋ ਚੁੱਕਾ ਹੈ, ਜਿਸ ਨੇ ਆਪਣੇ ਪੰਜਾਬ ਦੇ ਕਾਫੀ ਭਾਗ ਆਪਣੇ ਕਵਰ ਕਰਨਾ ਸ਼ੁਰੂ ਕਰ ਚੁੱਕੇ ਹਨ। ਬਾਕੀ ਆਪਾਂ ਜ਼ਿਲ੍ਹੇ ਵਾਈਜ਼ ਗੱਲ ਕਰੀਏ, ਕਿਹਨਾਂ ਭਾਗਾਂ 'ਚ ਮੀਂਹ ਜ਼ਿਆਦਾ ਸਾਰ ਹਨ। ਪੰਜਾਬ ਦੇ ਜੋ ਇੰਨੇ ਕੁ ਭਾਗ ਹੋਏ ਆਪਣੇ ਬਠਿੰਡੇ ਦੇ, ਮਾਨਸੇ ਦੇ, ਬਰਨਾਲੇ ਦੇ, ਮੋਗੇ ਦੇ, ਥੋੜ੍ਹੇ ਲੁਧਿਆਣੇ ਦੇ ਭਾਗ ਹੋਏ, ਫਰੀਦਕੋਟ ਦੇ ਹੋ ਗਏ, ਮੁਕਤਸਰ ਦੇ ਹੋ ਗਏ, ਇਹਨਾਂ 'ਚ ਮੂੰਹ ਤੇਜ਼ ਮੀਂਹ ਤੇ ਤੇਜ਼ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਬਠਿੰਡੇ ਦਾ ਆਪਣੇ ਫਰੋ ਆਪਣੇ ਫਰੀਦਕੋਟ ਦੇ, ਮੁਕਤਸਰ ਦੇ, ਮਾਨਸੇ ਦੇ ਭਾਗ ਹੋਏ, ਇਹਨਾਂ ਵਿੱਚ ਮੂੰਹ ਭਾਰੀ ਤੋਂ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਦਸ ਵੀਹ ਮਿੰਟ ਲਈ, ਕਿਉਂਕਿ ਆਪਣੇ ਸਿਸਟਮ ਇਹਨਾਂ ਵਿੱਚ ਹੀ ਕ੍ਰੀਏਟ ਹੋਇਆ ਹੈ। ਬਾਕੀ ਆਪਾਂ ਗੱਲ ਕਰੀਏ ਮੀਂਹ ਕਣੀ ਦੇ ਸਾਰ ਆਪਣੇ ਇੰਨੀ ਕੁ ਬੈਲਟ ਹੋ ਗਈ, ਆਪਣੇ ਫਾਜ਼ਿਲਕਾ ਹੋ ਗਿਆ, ਮੁਕਤਸਰ ਹੋ ਗਿਆ, ਫਰੀਦਕੋਟ, ਫਿਰੋਜ਼ਪੁਰ, ਥੋੜ੍ਹੇ ਬਹੁਤੇ ਤਾਂ ਤਾਂ ਦੇ ਭਾਗ ਵੀ ਹੋ ਸਕਦੇ ਹਨ, ਥੋੜ੍ਹੇ ਬਹੁਤੇ ਗੁਰਦਾ ਆਪਣੇ ਅੰਮ੍ਰਿਤਸਰ ਦੇ ਵੀ ਹੋ ਸਕਦੇ ਹਨ। ਬਾਕੀ ਕਪੂਰਥਲੇ ਦੇ ਅੰਦਰ ਆਉਣ ਵਾਲੇ ਕੁਝ ਘੰਟਿਆਂ 'ਚ ਕਵਰ ਹੋ ਜਾਣਗੇ। ਬਾਕੀ ਹੁਸ਼ਿਆਰਪੁਰ ਦੇ ਵੀ ਕੁਝ ਭਾਗ ਕਵਰ ਹੋਣਗੇ। ਬਾਕੀ ਗੱਲ ਕਰੀਏ ਮੋਗਾ, ਫਰੀਦਕੋਟ ਹੋ ਗਿਆ, ਬਰਨਾਲਾ ਹੋ ਗਿਆ, ਥੋੜ੍ਹੇ ਬਹੁਤੇ ਆਪਣੇ ਮਾਨਸੇ ਦੇ ਭਾਗ ਹੋ ਗਏ, ਸੰਗਰੂਰ ਦੇ, ਲੁਧਿਆਣੇ ਦੇ, ਫਤਿਹਗੜ੍ਹ ਸਾਹਿਬ ਦੇ ਹੋ ਗਏ, ਪਟਿਆਲਾ, ਮੋਹਾਲੀ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ, ਕਿਉਂਕਿ ਸਿਸਟਮ ਇਸ ਤਰ੍ਹਾਂ ਗਾਂਹ ਨੂੰ ਕੂਚ ਕਰ ਰਿਹਾ ਹੈ। ਆਪਣੇ ਪੰਜਾਬ ਦੇ ਜਿਹੜੇ ਆ ਤਿੰਨ ਚਾਰ ਜ਼ਿਲ੍ਹੇ ਹੋ ਗਏ, ਇਹ ਥੋੜ੍ਹੇ ਠੀਕ ਰਹਿਣਗੇ। ਆਪਣੇ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਗਿਆ। ਬਾਕੀ ਪੰਜਾਬ ਵਿੱਚ ਸਾਰੇ ਆਪਾਂ ਨੂੰ ਗਰਜ ਚਮਕ ਦੇਖਣ ਨੂੰ ਮਿਲ ਸਕਦੀ ਹੈ ਮੀਂਹ ਦੇ ਸਾਰ। ਬਾਕੀ ਥੋੜ੍ਹੇ ਜਿਹੜੇ ਆਪਾਂ ਜ਼ਿਲ੍ਹੇ ਦੱਸੇ ਹਨ, ਇਹਨਾਂ ਵਿੱਚ ਮੀਂਹ ਦੇ ਸਾਰ ਜ਼ਿਆਦਾ ਹਨ। ਬਾਕੀ ਆਪਣੇ ਦੁਆਬੇ ਦੇ ਭਾਗਾਂ ਵਿੱਚ ਹਲਕਾ ਦਰਮਿਆਨਾ ਮੀਂਹ ਤੇ ਗਰਜ ਲਿਸ਼ਕ ਨਾਲ ਹਨੇਰੀ ਚੱਲ ਸਕਦੀ ਹੈ ਜ਼ਰੂਰ, ਚਾਲੀ ਤੋਂ ਲੈ ਕੇ ਪੰਜਾਹ ਕਿਲੋਮੀਟਰ ਪਰ ਸਪੀਡ ਨਾਲ। ਬਾਕੀ ਪੰਜਾਬ ਦੇ ਆਪਣੇ ਜਿਹੜੇ ਦੋ ਤਿੰਨ ਜ਼ਿਲ੍ਹੇ ਹੋ ਗਏ ਮਾਝੇ ਦੇ, ਇਹ ਠੀਕ ਠਾਕ ਹੀ ਬਣੇ ਰਹਿਣਗੇ, ਇਹਨਾਂ 'ਚ ਵੀ ਥੋੜ੍ਹੀ ਬਹੁਤੀ ਗਰਜ ਚਮਕ ਹੋ ਸਕਦੀ ਹੈ। ਜ਼ਿਆਦਾ ਮੀਂਹ ਸਾਰ ਆਪਣੇ ਮਾਲਵੇ ਵਿੱਚ ਹਨ ਤੇ ਦੁਆਬੇ ਵਿੱਚ ਆਪਣਾ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ। ਅੱਜ ਵੀ ਨਹੀਂ, ਧੰਨਵਾਦ।